ਪਾਸਿਓਂ ਫੇਲ ਹੈ। ਆਪਾਂ ਇਸ ਏਜੰਡੇ ਨੂੰ ਛੱਡ ਵੀ ਦਈਏ ਤਾਂ ਜਿਹੜਾ ਹਿਡਨ ਏਜੰਡਾ ਹੈ, ਅੱਜ ਦੀ ਤਾਰੀਖ 'ਚ ਕਿਉਂ ਸੰਜੀਵ ਜੀ ਨੂੰ ਇੱਥੇ ਲਿਆਂਦਾ ਗਿਆ ਤੇ ਉਹਨਾਂ ਨੂੰ ਜਿਤਾਉਣ ਤੋਂ ਬਾਅਦ ਕਿਹੜੇ ਬੰਦੇ ਨੇ ਕਿਸ ਜਗ੍ਹਾ ਤੇ ਪਹੁੰਚਣਾ ਹੈ, ਜਿਹੜਾ ਹਿਡਨ ਏਜੰਡਾ ਹੈ ਨਾ, ਕੋਲ ਵਸੀਲੇ ਜ਼ਿਆਦਾ ਹੁੰਦੇ ਆ, ਉਹ ਉਹਨਾਂ ਦੀ ਦੁਰਵਰਤੋਂ ਵੀ ਕਰਦੇ ਆ, ਪਰ ਜਦੋਂ ਆਵਾਮ ਦੀ ਆਵਾਜ਼ ਸਾਹਮਣੇ ਆ ਜਾਏ ਨਾ, ਫਿਰ ਕਿਸੇ ਕੋਈ ਇਹੋ ਜਿਹੀ ਜਿਹੜੀ ਸਰਕਾਰਾਂ ਦੀ ਚਲਾਕੀ ਉਹ ਚੱਲਦੀ ਨਹੀਂ। ਰੱਦ ਹੋ ਗਿਆ ਹੈ ਨਾ, ਤੇ ਫਿਰ ਲੋਕਾਂ ਨੂੰ ਪਤਾ ਚੱਲਦਾ ਜਾ ਰਿਹਾ ਵੀ ਜਿਹੜਾ ਏਜੰਡਾ ਸੀ ਇਹਨਾਂ ਦਾ, ਉਹ ਬਿਲਕੁਲ ਕਰੈਕਟਰ ਅਸੈਸੀਨੇਸ਼ਨ, ਲੋਕਾਂ ਨੂੰ ਡੀਫੇਮ ਕਰਨ ਦਾ ਸੀ।
ਪਰ ਸੀਐਮ ਸਾਹਿਬ ਹਜੇ ਵੀ ਕਹਿੰਦੇ ਨੇ ਕਿ ਮਾਮਲੇ ਹਜੇ ਵੀ ਚੱਲ ਰਹੇ ਨੇ।
ਇਹ ਮਜ਼ਾਕ ਹੈ? ਕਹਿ ਦੇਣ ਵੀ ਜੋ ਹਾਈ ਕੋਰਟ ਨੇ ਕੀਤਾ ਉਹ ਗਲਤ ਕੀਤਾ।
ਲੁਧਿਆਣਾ ਪੱਛਮੀ ਜਿਮਨੀ ਚੋਣਾਂ ਨੂੰ ਲੈ ਕੇ ਲੁਧਿਆਣੇ ਦਾ ਮਾਹੌਲ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਆਮ ਆਦਮੀ ਪਾਰਟੀ ਤੋਂ ਬਾਅਦ ਹੁਣ ਕਾਂਗਰਸ ਦੇ ਵੱਲੋਂ ਆਪਣੇ ਫਾਇਰ ਬ੍ਰਾਂਡ ਨੇਤਾ Bharat Bhushan Ashu ਨੂੰ ਉਮੀਦਵਾਰ ਬਣਾ ਦਿੱਤਾ ਗਿਆ। ਸਾਡੇ ਨਾਲ ਮੌਜੂਦ ਨੇ ਆਸ਼ੂ ਜੀ। ਆਸ਼ੂ ਜੀ, ਕਿਸ ਤਰ੍ਹਾਂ ਦੇਖਦੇ ਹੋ, ਪਾਰਟੀ ਨੇ ਇੱਕ ਵਾਰ ਫਿਰ ਭਰੋਸਾ ਜਤਾਇਆ?
ਪਾਰਟੀ ਦਾ ਧੰਨਵਾਦ, ਸਾਰੇ ਵਰਕਰ ਇਕਜੁੱਟ, ਇਸ ਇਲੈਕਸ਼ਨ ਲਈ ਲਾਮਬੰਦ ਔਰ ਬਿਲਕੁਲ ਪੱਬਾਂ ਭਾਰ ਤਿਆਰ। ਮੈਂ ਇਸ, ਇਸ ਤਰੀਕੇ ਦੇਖ ਰਿਹਾ ਔਰ ਜੋ ਲੁਧਿਆਣੇ ਦੇ ਲੋਕ ਹੈ ਉਹ ਵੀ ਚੇਂਜ ਲਈ ਬੜੇ ਤਤਪਰ ਹੈ। ਜਿਸ ਸੋਚ ਨਾਲ ਉਹਨਾਂ ਨੇ ਦੋ ਹਜ਼ਾਰ ਬਾਈ 'ਚ ਇਹ ਤਬਦੀਲੀ ਲਿਆਂਦੀ ਸੀ, ਉਹ ਐਕਸਪੈਰੀਮੈਂਟ ਫੇਲ ਹੋ ਗਿਆ। ਸਰਕਾਰ ਹਰ ਪਾਸਿਓਂ ਫੇਲ ਹੈ। ਆਪਾਂ ਇਸ ਏਜੰਡੇ ਨੂੰ ਛੱਡ ਵੀ ਦਈਏ ਤਾਂ ਜਿਹੜਾ ਹਿਡਨ ਏਜੰਡਾ ਹੈ, ਅੱਜ ਦੀ ਤਾਰੀਖ 'ਚ ਕਿਉਂ ਸੰਜੀਵ ਜੀ ਨੂੰ ਇੱਥੇ ਲਿਆਂਦਾ ਗਿਆ ਤੇ ਉਹਨਾਂ ਨੂੰ ਜਿਤਾਉਣ ਤੋਂ ਬਾਅਦ ਕਿਹੜੇ ਬੰਦੇ ਨੇ ਕਿਸ ਜਗ੍ਹਾ ਤੇ ਪਹੁੰਚਣਾ ਹੈ, ਜਿਹੜਾ ਹਿਡਨ ਏਜੰਡਾ ਹੈ ਨਾ, ਉਸ ਹਿਡਨ ਏਜੰਡੇ ਨੂੰ ਵੀ ਲੋਕਾਂ ਨੇ ਦੇਖ ਲਿਆ, ਪਰਖ ਲਿਆ, ਮਤਲਬ ਭਾਂਪ ਲਿਆ ਤੇ ਉਹ ਉਹਨੂੰ ਵੀ ਫੇਲ ਕਰਨ ਨੂੰ ਤਿਆਰ ਬੈਠੇ।
ਆਮ ਇਲੈਕਸ਼ਨ ਤੇ ਜਿਮਨੀ ਚੋਣਾਂ ਦੇ ਵਿੱਚ ਕਿੰਨਾ ਕੁ ਫਰਕ ਦੇਖਦੇ ਹੋ ਬਾਈ ਦੇ?
ਬਹੁਤ ਫਰਕ ਹੁੰਦਾ, ਸਰਕਾਰਾਂ ਦੇ ਕੋਲ ਵਸੀਲੇ ਜ਼ਿਆਦਾ ਹੁੰਦੇ ਆ, ਉਹ ਉਹਨਾਂ ਦੀ ਦੁਰਵਰਤੋਂ ਵੀ ਕਰਦੇ ਆ, ਪਰ ਜਦੋਂ ਆਵਾਮ ਦੀ ਆਵਾਜ਼ ਸਾਹਮਣੇ ਆ ਜਾਏ ਨਾ, ਫਿਰ ਕਿਸੇ ਕੋਈ ਇਹੋ ਜਿਹੀ ਜਿਹੜੀ ਸਰਕਾਰਾਂ ਦੀ ਚਲਾਕੀ ਉਹ ਚੱਲਦੀ ਨਹੀਂ।
ਕਿਸ ਤਰ੍ਹਾਂ ਦੇਖਦੇ ਹੋ, ਜਿਹੜਾ ਕਿਹੜੇ ਮੁੱਦੇ ਰਹਿਣਗੇ ਇਸ ਜਿਮਨੀ ਚੋਣਾਂ ਦੇ ਵਿੱਚ ਜਿਹੜੇ ਲੋਕਾਂ ਦੇ ਵਿਚਕਾਰ ਇੱਕ ਵਾਰ?
ਮੈਂ ਤਾਂ ਸਭ ਤੋਂ ਵੱਡਾ ਮੁੱਦਾ ਹੀ ਦੱਸਤਾ ਜਿਹੜਾ ਉਹਨਾਂ ਦਾ ਛੁਪਿਆ ਹੋਇਆ ਮੁੱਦਾ ਹੈ, ਤੇ ਉਸ ਤੋਂ ਬਾਅਦ ਜਿਹੜੇ ਸਰਕਾਰਾਂ ਦੀ ਫੇਲਿਅਰ ਹੈ, ਚਾਹੇ ਉਹ ਲਾਅ ਐਂਡ ਆਰਡਰ ਫਰੰਟ ਹੈ ਤੇ ਚਾਹੇ ਡਰੱਗ ਇਸ਼ੂਜ਼ ਤੇ ਹੈ, ਚਾਹੇ ਅਨਐਮਪਲੋਇਮੈਂਟ ਹੈ, ਚਾਹੇ ਹਰ ਇਸ਼ੂਜ਼ ਦੇ ਉੱਤੇ ਕੋਈ ਉਹਨਾਂ ਦੇ ਜਿਹੜੇ ਕੋਰ ਇਸ਼ੂਜ਼ ਤੇ ਜਿਹੜੇ ਕਹਿੰਦੇ ਸੀ ਕਿ ਸਾਡੇ ਹੈਲਥ ਸਿਸਟਮ ਨੂੰ ਦੇਖੋ, ਅਸੀਂ ਉਹਨੂੰ ਬੜਾ ਸਟਰੈਂਥਨ ਕਰ ਰਹੇ ਹਾਂ, ਜਾਂ ਉਹ ਕਹਿ ਰਹੇ ਸੀ ਐਜੂਕੇਸ਼ਨ ਸਿਸਟਮ ਨੂੰ ਕਰ ਲਓ, ਹਰੇਕ ਦੇ ਵਿੱਚ ਹੀ ਕਾਣ ਆ ਗਿਆ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਦੋ ਹਜ਼ਾਰ ਉੱਨੀ ਦੇ ਵਿੱਚ ਉਪ ਚੁਣਾਵ ਦੇ ਵਿੱਚ
ਦੇਖਣਾ ਲੋਕਾਂ ਨੇ ਹੈ, ਮੈਂ ਮੈਂ ਕੁਛ ਨਹੀਂ, ਮੈਂ ਤਾਂ ਇਸ਼ੂਜ਼ ਲੈ ਕੇ ਜਾਣੇ ਆ, ਆਪਣੀ ਸੋਚ ਦੱਸਣੀ ਹੈ। ਲੁਧਿਆਣੇ ਵੈਸਟ ਵਾਸਤੇ ਕੀ ਸੋਚ ਹੈ, ਲੁਧਿਆਣੇ ਵਾਸਤੇ ਕੀ ਸੋਚ ਹੈ, ਪੰਜਾਬ ਵਾਸਤੇ ਕੀ ਸੋਚ ਹੈ। ਮੈਂ ਕੁਛ ਨਹੀਂ ਕਹਿਣਾ, ਮੈਂ ਕੁਛ ਨਹੀਂ ਸੋਚਣਾ, ਮੈਂ ਤਾਂ ਸਿਰਫ ਦੱਸਣਾ ਹੈ, ਸੋਚਣਾ ਔਰ ਉਹਦੇ ਉੱਤੇ ਮੋਹਰ ਲਗਾਣੀ ਹੈ ਲੋਕਾਂ ਦਾ ਕੰਮ ਹੈ।
ਤਾਂ ਐਲੀਗੇਸ਼ਨ ਵੀ ਬੜੇ ਲਾਏ ਗਏ ਸੀ, ਪਰ ਉਹਨਾਂ ਐਲੀਗੇਸ਼ਨਾਂ ਦੇ ਉੱਤੇ ਕਿਤੇ ਨਾ ਕਿਤੇ ਹੁਣ ਤਸਵੀਰ ਸਾਫ਼ ਹੁੰਦੀ ਹੋਈ ਨਜ਼ਰ ਆਈ ਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਤਸਵੀਰ ਸਾਫ਼ ਹੋ ਕੇ ਕੀ ਆਇਆ, ਤੁਸੀਂ ਆਪਣੇ ਮੂੰਹੋਂ ਦੱਸੋ ਪਹਿਲਾਂ। ਉਹ ਕਹਿਣ ਤੋਂ ਕਿਉਂ ਗੁਰੇਜ਼ ਕਰਦੇ ਹੋ? ਜਿਸ ਦਿਨ ਮੇਰੇ ਤੇ ਇਲਜ਼ਾਮ ਲੱਗਦੇ ਸੀ ਉਹ ਤੁਸੀਂ ਵੀ ਉੱਚੀ ਉੱਚੀ ਬੋਲਦੇ ਸੀਗੇ। ਅੱਜ ਤਸਵੀਰ ਸਾਫ਼ ਕੀ ਹੋਈ ਹੈ, ਪਹਿਲਾਂ ਵਿਵੇਕ ਜੀ ਉਹ ਦੱਸੋ।
ਤਾਂ ਮਾਮਲੇ ਵਿਜੀਲੈਂਸ ਦੇ ਕੁਐਸ਼ ਕਰ ਦਿੱਤੇ ਗਏ ਆ, ਈਡੀ ਵਾਲੇ
ਰੱਦ ਹੋ ਗਏ ਹੈ, ਰੱਦ ਹੋ ਗਏ ਹੈ ਨਾ, ਤੇ ਫਿਰ ਲੋਕਾਂ ਨੂੰ ਪਤਾ ਚੱਲਦਾ ਜਾ ਰਿਹਾ ਵੀ ਜਿਹੜਾ ਏਜੰਡਾ ਸੀ ਇਹਨਾਂ ਦਾ, ਉਹ ਬਿਲਕੁਲ ਕਰੈਕਟਰ ਅਸੈਸੀਨੇਸ਼ਨ, ਲੋਕਾਂ ਨੂੰ ਡੀਫੇਮ ਕਰਨ ਦਾ ਸੀ।
ਪਰ ਸੀਐਮ ਸਾਹਿਬ ਹਜੇ ਵੀ ਕਹਿੰਦੇ ਨੇ ਕਿ ਮਾਮਲੇ ਹਜੇ ਵੀ ਚੱਲ ਰਹੇ ਨੇ।
ਇਹ ਮਜ਼ਾਕ ਹੈ? ਕਹਿ ਦੇਣ ਵੀ ਜੋ ਹਾਈ ਕੋਰਟ ਨੇ ਕੀਤਾ ਉਹ ਗਲਤ ਕੀਤਾ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕਾਂਗਰਸ ਇਕਜੁੱਟ ਹੋਣ ਦਾ ਦਾਅਵਾ ਕਰ ਰਹੀ ਹੈ, ਕਿੰਨੀ ਕੁ ਕਾਂਗਰਸ ਇਕਜੁੱਟ ਹੈ?
ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਵੀ ਕਾਂਗਰਸ ਇਕਜੁੱਟ ਹੈ, ਪੱਬਾ ਭਾਰ ਰਿਹਾ, ਇਸ ਇਲੈਕਸ਼ਨ ਨੂੰ ਲੜਨ ਵਾਸਤੇ ਤਿਆਰ ਬਰ ਤਿਆਰ, ਸਾਰੇ ਵਰਕਰ ਇਕੱਠੇ।
ਤਾਂ ਪਰ ਰਾਜਾ ਵੜਿੰਗ ਅਤੇ ਤਾਂ ਇਹ ਸੀਗੇ Bharat Bhushan Ashu, ਜਿਹੜੇ ਟਿਕਟ ਮਿਲਣ ਤੋਂ ਬਾਅਦ ਸਮਰਥਕਾਂ ਦੇ ਨਾਲ ਜਿਹੜਾ ਵਾ ਇਸ ਦੀ ਖੁਸ਼ੀ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਕਹਿੰਦੇ ਨੇ ਕਿ ਕਾਂਗਰਸ ਇਕਜੁੱਟ ਹੈ ਤੇ ਇਹਨਾਂ ਇਲੈਕਸ਼ਨਾਂ ਦੇ ਵਿੱਚ ਆਪਣੇ ਕੀਤੇ ਕੰਮਾਂ ਨੂੰ ਲੈ ਕੇ ਜਾਵਾਂਗੇ, ਤੇ ਦੂਜੇ ਪਾਸੇ ਸਰਕਾਰ ਦੇ ਉੱਤੇ ਵੀ ਵੱਡੇ ਕਟਾਕਸ਼ ਉਹਨਾਂ ਵੱਲੋਂ ਕੀਤੇ ਜਾ ਰਹੇ ਨੇ। ਹੁਣ ਦੇਖਣਾ ਇਹ ਹੋਏਗਾ ਕਿ ਜਿਮਨੀ ਚੋਣਾਂ ਦੀ ਤਰੀਕਾਂ ਦਾ ਜਦੋਂ ਐਲਾਨ ਹੁੰਦਾ ਤੇ ਲੁਧਿਆਣਾ ਵੈਸਟ ਦੇ ਲੋਕ ਕਿਸ ਨੂੰ ਆਪਣਾ ਉਮੀਦਵਾਰ ਬਣਾ ਕੇ, ਆਪਣਾ ਐਮਐਲਏ ਬਣਾ ਕੇ ਵਿਧਾਨ ਸਭਾ ਵਿੱਚ ਭੇਜਦੇ ਨੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, Punjab Tak, ਲੁਧਿਆਣਾ।